Thank you

ਇਹ ਇਹ ਤੇ ਜਿਵੇਂ ਸੇਮੇ ਰਹਿਣ ਦੀ ਜੀ ਚਾਹ ਆਪਾਂ ਐਮਐਲਏ ਸਾਹਿਬ ਦੀ ਰਹਿਨਮਾਈ ਦੇ ਵਿੱਚ ਜਿਹੜਾ ਪਾਇਆ ਉਹ ਪਾਇਆ ਵੀ ਇਤਿਹਾਸਿਕ ਸ਼ਹਿਰ ਦੇ ਵਿੱਚੋਂ ਮਾਛੀਵਾੜਾ ਸ਼ਹਿਰ ਸਾਹਿਬ ਦੀ ਹੱਦ ਤੋਂ ਬਾਹਰ ਸ਼ਰਾਬ ਦੇ ਠੇਕੇ ਜਾਣਗੇ ਜੀ ਔਰ ਮੈਂ ਐਮਐਲਏ ਸਾਹਿਬ ਨੇ ਮਨਜ਼ੂਰੀ ਦਿੱਤੀ ਸੀ ਤੇ ਪਹਿਲਾ ਹੀ ਦੇਖੋ ਅਸੀਂ بڑے ਭਾਗਾਂ ਵਾਲਿਆਂ ਸਾਡੀ ਕਮੇਟੀ ਬੜੀ ਭਾਗਾਂ ਵਾਲਿਆਂ ਅਸੀਂ 15 ਦੇ 15 بڑے ਮੁਕਦਰਾਂ ਵਾਲਿਆਂ ਤੇ ਸਾਨੂੰ ਮਾਰਾ ਇਹਨੇ ਜੋ ਪਿਛਲੀਆਂ ਨਗਰ ਕੌਂਸਲਾਂ ਤੋਂ ਨਹੀਂ ਕੰਮ ਹੋਇਆ ਸਾਡੀ ਨਗਰ ਕੌਂਸਲ ਨੇ ਸਭ ਤੋਂ ਪਹਿਲਾਂ ਮਤਾ ਪਾਇਆ ਰੌਣ ਵਾਲੇ ਸਮੇਂ ਦੇ ਵਿੱਚ ਹੀ ਸਾਡੀ ਨਗਰ ਕੌਂਸਲ ਦਾ ਬਾਕੀ ਨਗਰ ਕੌਂਸਲਾਂ 'ਚ ਵੀ ਮਿਸਾਲ ਜਾਊਗੀ ਕਿ ਮਾਛੀਵਾੜਾ ਨਗਰ ਕੌਂਸਲ ਸਾਹਿਬ ਨੇ ਇਹ ਮਤਾ ਪਾਇਆ ਸੀ ਸੋ ਮੈਂ ਦੇਖ ਲਓ ਜੀ ਦੋਸਤੋ ਕੀ ਕਰਨਾ ਹੈ ਸੇਮ ਰੈਨੂਵੈਟ ਕਰਕੇ ਰੈਨੂਵੈਟ ਹੋ ਜਾਵੇ ਸੇਮ ਰੈਨੂਵੈਟ ਸੇਮ ਦਵੇ ਹੋਰ ਘਟ ਹੋ ਜੂਗਾ ਦੇਖੋ ਹੋਰ ਹੈਗਾ ਫ੍ਰੀ ਕਾਲ

ਅੱਜ ਜੋ ਅੱਜ ਦਾ ਦਿਨ ਵਾਕਈ ਬਹੁਤ ਮੈਂ ਤਾਂ ਕਹੂੰਗਾ ਵੀ ਕਰਮਾ ਵਾਲਾ ਦਿਨ ਹੈ ਇਸ ਗੁਰੂ ਦੀ ਨਗਰੀ ਲਈ ਸਾਡੇ ਮਾਂ ਜੋ ਹਲਕਾ ਵ代ਕ ਨੇ ਸਰਦਾਰ ਜਗਦਾਰ ਸਿੰਘ ਬਿਆਲਪੁਰਾ ਇਹਨਾਂ ਦੀ ਰਹਿਨਮਾਈ ਦੇ ਵਿੱਚ ਅਸੀਂ ਅੱਜ ਜੋ ਫੈਸਲੇ ਲਏ ਨੇ ਉਹ ਵਾਕਈ ਇਤਿਹਾਸਿਕ ਫੈਸਲੇ ਨੇ ਕਿਉਂਕਿ तकरीबन ਪਿਛਲੇ 6 ਮਹੀਨਿਆਂ ਤੋਂ ਮੇਰੀ ਤੇ ਐਮਐਲਏ ਸਾਹਿਬ ਦੀ ਇੱਕ ਵਿਦਾਊਟ ਮਤਲਬ ਜਿਵੇਂ ਆਪਾਂ ਪਰਿਵਾਰ 'ਚ ਗੱਲਾਂ ਕਰਦੇ ਆ ਸਾਡੀ ਗੱਲ ਚੱਲਦੀ ਹੁੰਦੀ ਸੀ ਕਿ ਮੱਛੀਵਾੜੇ ਨੂੰ ਆਪਾਂ ਸਾਨੂੰ ਕਿਸ ਤਰ੍ਹਾਂ ਕਰੀਏ ਤਾਂ ਸਭ ਤੋਂ ਪਹਿਲਾਂ ਗੱਲ ਆ ਜਾਂਦੀ ਸੀ ਸ਼ਰਾਬ ਦੇ ਠੇਕੇ ਦੀ ਅਖੀਰ ਮੈਨੂੰ ਹੱਸਦੇ ਹੁੰਦੇ ਸੀ ਕਿ ਤੂੰ ਆਪ ਦਾ ਸ਼ਰਾਬ ਦਾ ਠੇਕੇਦਾਰ ਆ ਇਹ ਸ਼ਰਾਬ ਤੋਂ ਠੀਕ ਕਿਈ ਮਾਛੀਵੜ ਤੋਂ ਬਾਹਰ ਕਰ ਦिए ਤੇ ਮੈਨੂੰ ਪਤਾ ਨਹੀਂ ਸੀ ਮਹਾਰਾਜ ਨੇ ਜੋ ਇਹ ਫੈਸਲਾ ਲੈਣਾ ਹੈ ਮੇਰੀ ਪ੍ਰਧਾਨਗੀ ਲੈਣਾ ਤੇ ਮੈਨੂੰ ਇਸ ਗੱਲ ਦੀ ਬੜਾ ਮਾਣ ਮਹਿਸੂਸ ਹੋ ਰਿਹਾ ਕਿ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਔਰ ਸਾਡੀ ਪਹਿਲੀ ਮੀਟਿੰਗ ਦਾ ਪਹਿਲੇ ਮਤੇ ਦੇ ਵਿੱਚ ਜੋ ਪਾਸ ਹੋਇਆ ਇਹ ਹੋਇਆ ਕਿ ਮਾਛੀਵੜਾ ਸ਼ਹਿਰ ਵਿੱਚੋਂ ਜਿੰਨੇ ਸ਼ਰਾਬ ਦੇ ਟਿਕਕੇ ਨੇ ਜੀ ਉਹ ਸਾਡੀ ਹੱਦ ਤੋਂ ਬਾਹਰ ਜਾਣਗੇ ਉਹ ਤੋਂ ਇਲਾਵਾ ਕੀ ਫੈਸਲਾ ਲਏਗੇ ਨਹੀਂ ਇਸ ਤੋਂ ਇਲਾਵਾ ਜੀ ਜਿਵੇਂ ਦੇਖਣ ਨੂੰ ਆ ਰਿਹਾ ਸੀ ਕਿ ਬਾਜ਼ਾਰ ਦੇ ਵਿੱਚ ਸਾਨੂੰ ਕੈਮਰਿਆਂ ਦੀ ਬਹੁਤ ਲੋੜ ਹੈ ਇਕਦਾ ਬਾਜ਼ਾਰ ਦੇ ਵਿੱਚ ਲੋਕ ਕਬਜ਼ੇ ਬਹੁਤ ਕਰਦੇ ਨੇ ਸਭ ਤੋਂ ਵੱਡੀ ਗੱਲ ਆ ਜਿਹੜੇ ਤੁਸੀਂ ਦੇਖ ਰਹੇ ਹੋ ਬਹੁਤ ਮੋਬਾਈਲ ਖੋਏ ਹੋ ਜਾ ਰਹੇ ਨੇ ਲੁੱਟਾਂ ਖਸੁੱਟਾਂ ਛੋਟੀਆਂ ਮੋਟੀਆਂ ਹੋ ਰਹੀਆਂ ਤਾਂ ਅਸੀਂ ਆਪਣੇ ਕਾਉਂਸਲਰ ਸਾਹਿਬਾਨਾਂ ਦੀ 4 ਤੋਂ 5 ਕਾਉਂਸਲਰ ਸਾਹਿਬਾਨਾਂ ਦੀ ਟੀਮ ਬਣਾਵਾਂਗੇ ਜਿਹਦੇ ਵਿੱਚ ਇੱਕ ਕਾਉਂਸਲਰ ਅਕਾਲੀ ਦਲ ਦਾ ਵੀ ਹੋਊਗਾ ਜੀ ਇੱਕ ਕਾਂਗਰਸ ਦਾ ਹੋਊਗਾ ਸਾਡੇ ਹੋਣਗੇ ਆਜ਼ਾਦ ਹੋਣਗੇ ਪੰਜ ਮੈਂਬਰੀ ਅਸੀਂ ਟੀਮ ਬਣਾ ਕੇ ਸ਼ਹਿਰ ਦੇ ਜਿੰਨੀਆਂ ਵੀ ਮੇਨ ਜਗ੍ਹਾ ਨੇ ਉਹਦਾ ਸਰਵੇ ਕਰਾਂਗੇ ਇਹ ਕੋਈ ਮੇਨ ਧਾਰਮਿਕ ਸਥਾਨ ਨੇ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਵੇਦ ਵੀ ਆਉਂਦੀਆਂ ਐਮਐਲਏ ਸਾਹਿਬ ਨਾਲ ਜਮੀ ਡਿਸਕਸ ਹੋਇਆ ਕਿ ਸਾਡਾ ਗੁਰੂਆਂ ਪੀਰਾਂ ਦੀ ਨਗਰੀ ਦਾ ਸ਼ਹਿਰ ਆ ਤੇ ਸਾਡੇ ਅਸੀਂ ਨਹੀਂ ਚਾਹੁੰਦੇ ਸਾਡੀ ਭਾਈਚਾਰਕ ਸਾਂਝ ਹੋਵੇ ਤੇ ਜੇ ਨਗਰ ਕੌਂਸਲ ਨੂੰ ਇਸ ਦੇ ਲਈ ਕੁਝ ਕਰਨਾ ਪੈ ਰਿਹਾ ਅਸੀਂ ਕੱਲ ਨੂੰ ਕਰਨ ਦੀ ਬਜਾਏ ਅੱਜ ਹੀ ਕਰਾਂਗੇ ਸੋ ਅਸੀਂ ਕੈਮਰੇ ਸਾਰੇ ਸ਼ਹਿਰ ਚ ਲਵਾਵਾਂਗੇ ਜੀ ਤਕਰੀਬਨ 100 ਦੇ ਕਰੀਬ ਜਗ੍ਹਾ ਦੇ ਕੇ ਜ ਜਿੰਨੀਆਂ ਵੀ ਵਧੀਆਂ ਗੱਡੀਆਂ ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਵਧੀਆ ਐਚਡੀ ਕੈਮਰੇ ਲਵਾਵਾਂਗੇ ਤਾਂ ਕਿ ਗੱਡੀਆਂ ਦੇ ਨੰਬਰ ਫੰਦੇ ਦੀ ਵੈਰੀਫਿਕੇਸ਼ਨ ਕਰਨੀ ਪਰਸ ਨੂੰ ਵੀ ਇਹਦਾ ਬਹੁਤ ਬੈਨੀਫਿਟ ਸੋ ਮੇਰੇ ਸਾਹਮਣੇ ਇੱਕ ਬਹੁਤ ਹੀ ਵੱਡਾ ਫੈਸਲਾ ਜਿਹੜਾ ਅੱਜ ਤੱਕ ਕਿਸੇ ਨਗਰ ਕੌਂਸਲ ਨੇ ਨਹੀਂ ਲਿਆ ਅੱਜ ਕੋਈ ਮਸ਼ੀਨਰੀ ਦਾ ਮਤਲਬ ਵੀ ਬਾਸ ਕੀਤਾ ਗਿਆ ਵੀ ਜਿਹੜੀ ਮਸ਼ੀਨਰੀ ਹੈ ਕੋਈ ਵੀ ਆ ਕੇ ਸ਼ਹਿਰ ਵਾਸੀ ਜਿਹੜਾ ਹੈਗਾ ਹਾਂਜੀ ਜਿਹੜੀਆਂ ਮਸ਼ੀਨਰੀਆਂ ਨੇ ਮਸ਼ੀਨਰੀਆਂ ਦੀ ਵਰਤੋਂ ਵੀ ਬੰਦ ਹੋ ਜੂਗੀ ਜਿੰਨੇ ਵੀ ਮਸ਼ੀਨਰੀ ਨਗਰ ਕੌਂਸਲ ਕੋਲ ਇਸ ਟਾਈਮ ਹੈਗੀਆਂ ਨੇ ਇੱਕ ਤਾਂ ਉਹਦਾ ਬੇਰਵਾ ਮੰਗਿਆ ਜੀ ਉਹਨਾਂ ਦੀ ਮੇਨਟੇਨੈਂਸ ਦੇਖਾਂਗੇ ਔਰ ਜੇ ਕਿਸੇ ਨੂੰ ਕਿਰਾਏ ਤੇ ਲੈਣੀ ਆ ਤਾਂ ਬਿਲਕੁਲ ਨਗਰ ਕੌਂਸਲ ਨੇ ਇੱਕ ਰੇਟ ਫਿਕਸ ਕਰਦੇ ਉਹ ਲੈ ਸਕਦੇ ਨੇ ਵਿੱਤਨਕਲਾ ਬਜਟ ਦਾ ਖਰਤਾ ਬਣਾਇਆ ਉਹ ਅਸੀਂ ਜੀ ਬਜਟ ਹਜੇ ਫਿਲਹ ਕਿਉਂਕਿ ਅਸੀਂ ਆਪਣੇ ਲੈਵਲ ਤੇ ਵੀ ਕਰਾਂਗੇ ਤੇ ਐਮਐਲਏ ਸਾਹਿਬ ਨੇ ਜਿਵੇਂ ਮੀਟਿੰਗ ਚ ਦੱਸਿਆ ਇਹ ਟੂਰਿਜ਼ਮ ਵਿਭਾਗ ਨਾਲ ਵੀ ਅਸੀਂ ਗੱਲ ਕਰਾਂਗੇ ਦੇਖੋ ਟੂਰਿਜ਼ਮ ਮਾਛੀਵਾੜਾ ਇੱਕ ਹਿਸਟੋਰੀਕਲ ਹੱਬ ਹੈ ਇਹਦੇ ਵਿੱਚ ਮੈਂ ਜੋ ਮੰਨਦਾ ਕਿ ਸਾਡੇ ਨਾਲ ਵੱਧ ਯੋਗ ਦਾ ਟੂਰਿਜ਼ਮ ਵਿਭਾਗ ਦਾ ਮਨਾ ਚਾਹੀਦਾ ਕਿਉਂਕਿ ਇਹ ਬੜਾ ਮਾਣ ਵਾਲੀ ਗੱਲ ਆ ਕਿ ਐਡੇ ਸ਼ਹਿਰ ਤੇ ਉਹਨਾਂ ਨੇ ਪੈਸੇ ਲਾਉਣੇ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਟੂਰਿਜ਼ਮ ਮਿਨਿਸਟਰ ਨੂੰ ਵੀ ਮਿਲਾਂਗੇ ਉਹਨਾਂ ਤੋਂ ਵੀ ਮੰਗ ਕਰਾਂਗੇ ਸਾਡੀ ਕੋਸ਼ਿਸ਼ਾਂ ਗਣੀ ਖਨ ਨਵੀਂ ਖਾਂ ਗੇਟ ਤੋਂ ਲੈ ਕੇ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਤੱਕ ਜਿੱਧਰੋਂ ਸਾਡੇ ਬ੍ਰਹਮਚਾਰੀ ਸਿਰਾਂਤੀ ਬੂਟੇ ਤੇ ਲਾਈਟਾਂ ਲੱਗ ਜਾਣ ਤਾਂ ਕਿ ਜੋ ਸਾਡੇ ਸ਼ਹਿਰ ਦੀ ਮਾਨ ਨਿਸ਼ਾਨ ਨਹੀਂ ਅਸੀਂ ਇਹਦੇ ਲਈ ਕਾਰਕੁਸ਼ੀ ਕਰ ਸਕੀ ਤੇ ਅਸੀਂ ਬੜੇ ਕਰਮਾ ਵਾਲੇ ਹਾਂ ਹਾਂਜੀ ਅੱਜ ਪਹਿਲੀ ਮੀਟਿੰਗ ਹੋਈ ਹੈ ਜਿਹੜੀ ਨਵੀਂ ਕਮੇਟੀ ਬਣੀ ਹੈ ਤੇ ਉਹਦੇ ਵਿੱਚ ਸਾਰਿਆਂ ਉੱਥੇ ਬਹੁਤ ਹੀ ਇਤਿਹਾਸਕ ਫੈਸਲੇ ਲਏ ਗਏ ਨੇ ਜਿਹਦੇ ਵਿੱਚ ਮੈਂ ਜੀਵਨ ਕਰੂਗਾ ਖਾਸ ਕਰਕੇ ਵੀ مشورہ ਜਿਹੜਾ ਬਲ ਸ਼ਹਿਰਾਂ مشورہ ਸਾਹਿਬ ਤੇ ਇਹਦੀ ਹੱਦ ਦੇ ਵਿੱਚੋਂ ਜਿੰਨੇ ਵੀ ਠੇਕੇ ਨੇ ਉਹਨਾਂ ਨੂੰ ਹੱਥੋਂ ਬਾਹਰ ਉਹਨੂੰ ਪੜਨ ਵਾਸਤੇ ਇੱਕ ਫੈਸਲਾ ਲਿਆ ਗਿਆ ਵੀ ਕੋਈ ਵੀ ਠਿਕਾਣਾ ਸਲਾਬ ਦਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ ਤੇ ਜਿਹਨੂੰ ਸਾਰੇ ਸੰਸਤੀ ਨਾਲ ਪਾਸ ਕੀਤਾ ਤੋਂ ਬਗੈਰ ਜਿਵੇਂ ਬਜ਼ੁਰਗਾਂ ਸਮਝ ਜਿਹੜਾ ਰਸਤਾ ਜਾਂਦਾ ਉਤੋਂ ਨਜਾਇਜ਼ ਕਬਜ਼ੇ ਹਟਾ ਕੇ ਉਹਨੂੰ ਸੁੰਦਰ ਬਣਾਉਣ ਦਾ ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਵੀ ਜਿੰਨੇ ਵੀ ਸੜਕਾਂ ਲਈ ਲੁੜਨਦੀਆਂ ਫਸੇ ਦੀ ਸਾਰੇ ਸਮਾਜ ਦੇ ਲੋਕ ਚਲਦੇ ਨੇ ਤੇ ਸਾਰਾ ਵਧੀਆ ਰਿਹਾ ਇਹ ਜਿਹੜਾ ਅੰਮ੍ਰਿਤ ਗੁੜਕਾਤਾ ਖੋਜੂ ਜਿਹੜਾ ਜਿਹੜਾ ਸ਼ਹਿਰ ਤੋਂ ਬਾਅਦ ਟਿਕ ਰਹਿਣੇ ਆ। ਇਸ ਵੱਸੂ ਦੇ ਵਿੱਚ ਤੁਹਾਨੂੰ ਪਤਾ ਜੀ ਅਗਲਾ ਸੀਜ਼ਨ ਜਿਹੜਾ ਕਲੀ ਉਹ ਸਟਾਰਟ ਹੋਣਾ ਜਿਹੜਾ ਸਾਲ ਉਹ ਅਪ੍ਰੈਲ ਤੋਂ ਸ਼ੁਰੂ ਹੁੰਦਾ ਹੁੰਦਾ ਤੇ ਅਪ੍ਰੈਲ ਦੇ ਵਿੱਚ ਇਹ ਲੰਬੂ ਹੋਊਗਾ ਜੀ ਤੇ ਨਾਲ ਦੇ ਨਾਲ ਜਿਹੜੀ ਸਾਡੀ ਕਾਰਬੇ ਦੀ ਜਿਹੜੀ ਕੱਪ ਕਾਪੀ ਆ ਉਹ ਮੈਚਿੰਗ ਸੰਬੰਧ ਤੋਂ ਮੈਚਿੰਗ ਨੂੰ ਭਾਵ ਕਰਿਪਾ ਨੂੰ ਵੇਚੀ ਜਾਊਗੀ ਕੋਈ ਵੀ ਜਿਹੜਾ ਜਿਦੋਂ ਠਿੱਕੇ ਨ ਲੰਮੀ ਹੋਣੀਆਂ ਤਾਂ ਉਹਦੇ ਵਿੱਚ ਕੋਈ ਵੀ ਜਿਹੜਾ ਸ਼ਹਿਰ ਦੇ ਵਿੱਚ ਟਿਕਾ ਨਹੀਂ ਹੋਣਾ ਚਾਹੀਦਾ ਆਹ ਨਾਲ ਸਮੇਂ ਜਿਹੜੀਆਂ ਮੀਟ ਮਾਰਦੀ ਦੁਕਾਨਾਂ ਜਾਏ ਇਸ ਤਰ੍ਹਾਂ ਐਜੀ ਹੋਈ ਪ੍ਰੋਪੋਜ਼ਲ ਸਭ ਕੁਸ਼ੂਗਜੀ ਦੇ ਕੋਲ ਵਧੀਆ ਸਾਰੇ ਚ ਬੜਾ ਜੋਸ਼ ਆ ਜਿੰਨੇ ਵੀ ਮੈਂਬਰ ਬਣੇ ਨੇ ਤੇ ਬਹੁਤ ਵਧੀਆ ਫੈਸਲੇ ਲਿੱਤੇ ਨੇ ਜਿਵੇਂ ਤੁਸੀਂ ਪਿਛੇ ਦੇਖਣਾ ਮੱਛੀ ਮਾਰ ਕਰ ਸੀਗੀ ਜਿਹੜੀ ਉਹ ਚਕਾਇੀ ਤੋਂ ਪਰੇ ਕੀਤੀ ਆ ਤੇ ਉਹ ਤੋਂ ਵਗੈਰ ਜਿਹੜਾ ਵੀ ਫੈਸਲਾ ਮੱਛੂ ਵਾਲੇ ਸਾਹਬ ਦੇ ਲੋਕਾਂ ਲਈ ਸਹੀ ਹੋਊਗਾ ਤੇ ਉਹ ਸਾਰੇ ਚ ਫੈਸਲਾ ਇਸਾਰੇ ਰਲ ਕੇ ਲੈਣਗੇ ਜਿੱਦ ਮੇਰਾ ਕਿਹਾ ਜੀ ਜਦੋਂ ਕਿ ਇਹ ਡੇਢ ਕੋ ਲੈ ਕੇ ਬਦਵਤ ਸਿੰਘ ਖੋਲ ਸਾਹਿਬ ਤੱਕ ਉਹ ਕਿ ਵੀ ਬੁਜੇ ਨਾਲ ਸ਼ਜਾਬ ਜੀ ਅਸਲ ਦੇ ਵਿੱਚ ਤੋਂ ਮੈਨੂੰ ਤੋਂ ਪਤਾ ਹੀ ਹੈ ਵੀ ਪਹਿਲਾਂ ਦਾ ਜਿਹੜੇ ਕਬਜ਼ੇ ਦੀ ਨਜਾਇਜ਼ ਬਹੋਂ ਪਰਮਰ ਹੋਈ ਹੈ ਉਹ ਰੇੜੀਆਂ ਜੋ ਸਾਹ ਦੇ ਖੜੀਆਂ ਤੋਂ ਪਤਾ ਨਹੀਂ ਝਗੜਾ ਲੱਦਾ ਹੈ ਹਨ ਉਹਦੇ ਦੇਖਣ ਨੂੰ ਖੂਬਸੂਰਤ ਬਣਾਉਣ ਵਾਸਤੇ ਵਧੀਆ ਲਾਈਟਾਂ ਤੇ ਜਬ ਸਿਆਪਰੀ ਬੁੱਟੇ ਲਵਾਏ ਲਗਾਏ ਜਾਣਗੇ ਤੇ ਬਾਕੀ ਸ਼ਹਿਰ ਦੇ ਵਿੱਚ ਇਹ ਵੀ ਮਤਾ ਪਿਆ ਵੀ ਜਿਵੇਂ ਆਪਾਂ ਦੇ ਦੇ ਵਿੱਚ ਕ੍ਰਾਈਮ ਵੱਧ ਰਿਹਾ ਹੈ ਨਾ ਉਹਦੇ ਵਾਸਤੇ ਕੁਝ ਜਿਹੜੇ ਕੈਮਰੇ ਵਧੀਆ ਕੁਆਲਟੀ ਦੇ ਲਵਾਉਣ ਦੀ ਇਹ ਵੀ ਮਤਾ ਪਿਆ ਤੇ ਬਾਕੀ ਵੀ ਕਈ ਵਹਿਜ ਮਸਲਤਾਂ ਨੇ ਜਿਹੜੇ ਸ਼ਹਿਰ ਵਾਸਤੇ ਬਹੁਤ ਹੀ ਨੇ